ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi daak ਪੰਜ ਤੇ ਮੈਂ ਅਜੇ ਬਿੱਲਾ। diljit dosnajh ਇੱਕ ਅਜਿਹਾ ਪੰਜਾਬੀ ਇੰਡਸਟਰੀ ਦਾ ਨਾਮ ਜੋ ਇਕੱਲੇ ਪੰਜਾਬ ਭਰ ਦੇ ਵਿੱਚ ਨਹੀਂ ਸਗੋਂ ਹੁਣ ਦੁਨੀਆ ਭਰ ਦੇ ਵਿੱਚ ਵੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚੋਂ ਉੱਠ ਕੇ ਆਪਣੇ ਗਾਣਿਆਂ ਦੇ ਨਾਲ, ਆਪਣੀ ਐਕਟਿੰਗ ਦੇ ਦਮ ਦੇ ਉੱਤੇ diljit dosnajh ਇੱਕ ਬੜੇ ਹੀ ਅਲੱਗ ਲੈਵਲ ਦੇ ਉੱਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਕੋਲੇ ਵੱਡੇ ਵੱਡੇ ਬ੍ਰਾਂਡਸ ਹੁਣ ਆਪਣੀ ਪ੍ਰਮੋਸ਼ਨ ਕਰਵਾਉਣ ਦੇ ਵਾਸਤੇ ਬੜੇ ਬੇਤਾਬ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਕੋਚੀਲਾ, ਜੋ ਕਿ ਦੁਨੀਆ ਭਰ ਦਾ ਸਭ ਤੋਂ ਵੱਡਾ ਮਿਊਜ਼ਿਕ ਫੈਸਟ ਹੈ, ਉਸ ਦੇ ਵਿੱਚ ਪੰਜਾਬ ਦੇ ਹੀ ਨਹੀਂ ਸਗੋਂ ਭਾਰਤ ਦੇ ਵੀ ਪਹਿਲੇ ਆਰਟਿਸਟ ਬਣੇ ਜਿਨ੍ਹਾਂ ਨੇ ਉੱਥੇ ਜਾ ਕੇ ਪਰਫਾਰਮੈਂਸ ਦਿੱਤੀ। ਉਸ ਤੋਂ ਬਾਅਦ ਉਹਨਾਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਦਿਲੂਮਨਾਟੀ ਟੂਰ ਪੂਰੀ ਦੁਨੀਆ ਭਰ ਦੇ ਵਿੱਚ ਗੂੰਜ ਮਨਾ ਚੁੱਕਿਆ ਹੈ ਤੇ ਇਸ ਨੂੰ ਲੈ ਕੇ ਕਾਫੀ ਵੱਡੇ ਵੱਡੇ ਬ੍ਰਾਂਡ ਅਪਰੋਚਸ ਜਿਹੜੇ diljit dosnajh ਹੋਰਾਂ ਦੇ ਕੋਲੇ ਪਹੁੰਚ ਰਹੇ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਦੁਨੀਆ ਭਰ ਦਾ ਬੜਾ ਹੀ ਲਵਿਸ਼ ਬ੍ਰਾਂਡ Levi's ਹੈ, ਜਿਨ੍ਹਾਂ ਦੇ ਨਾਲ ਹੁਣ diljit dosnajh ਕੋਲੈਬੋਰੇਸ਼ਨ ਕਰਨਗੇ। ਬੀਤੇ ਟਾਈਮ ਕੱਲ੍ਹ ਦੇ ਵਿੱਚ ਜਦੋਂ diljit dosnajh ਨੇ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹ Levi's company ਦੇ ਨਾਲ ਕਲਾਬ ਕਰਦੇ ਨਜ਼ਰ ਆਏ ਤੇ ਇੱਕ ਵੀਡੀਓ ਦੇ ਰਾਹੀਂ ਆਪਣਾ ਨਵਾਂ ਜਿਹੜਾ ਚਿਹਰਾ, ਇੱਕ ਸੰਦੇਸ਼ ਪੇਸ਼ ਕੀਤਾ ਹੈ। diljit dosnajh ਦੀ ਕੋਲਾਬ Levi's ਦੇ ਨਾਲ ਇੱਕ ਅਲੱਗ ਹੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। diljit dosnajh ਬੀਤੇ ਟਾਈਮ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਹੋਏ ਸੀਗੇ ਆਪਣੇ ਕੋਚੀਲਾ ਫੈਸਟ ਨੂੰ ਲੈ ਕੇ ਤੇ ਦਿਲੂਮਿਨਾਟੀ ਟੂਰ ਨੂੰ ਲੈ ਕੇ। ਦਿਲੂਮਿਨਾਟੀ ਟੂਰ ਦੇ ਨਾਲ ਜਦੋਂ ਉਹ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਭਾਰਤ ਭਰ ਦੇ ਵਿੱਚ ਆਪਣਾ ਮਿਊਜ਼ਿਕ ਟੂਰ ਕਰ ਰਹੇ ਸੀ ਤਾਂ ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੇ ਸੀਗੇ ਆਪਣੇ ਗੀਤਾਂ ਦੇ ਚੱਲਦਿਆਂ ਤੇ ਆਪਣੇ ਐਡਵਾਈਜ਼ਰੀਆਂ ਹੋ ਰਹੀਆਂ ਸੀ ਜਿਹੜੇ ਉਹਨਾਂ ਦੇ ਕਨਸਰਟ ਦੇ ਚੱਲਦਿਆਂ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਹੋਏ ਸੀਗੇ। ਕਾਫੀ ਜ਼ਿਆਦਾ ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਤੇ ਉਹਨਾਂ ਦੇ ਵਾਸਤੇ ਕਾਫੀ ਰੀਲਾਂ ਵੀ ਵਾਇਰਲ ਹੋ ਰਹੀਆਂ ਸੀਗੀਆਂ। ਇਹਨਾਂ ਸਾਰੀਆਂ ਰੀਲਾਂ ਦੇ ਵਾਇਰਲ ਹੋਣ ਦੇ ਨਾਲ ਨਾਲ diljit dosnajh ਨੇ ਕੱਲ੍ਹ ਆਪਣੀ Levi's ਦੇ ਨਾਲ ਕੋਲੈਬੋਰੇਸ਼ਨ ਆ ਜਿਹੜੀ ਉਹ ਦੱਸ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ Levi's ਦੇ ਨਾਲ ਕੋਲੈਬੋਰੇਸ਼ਨ ਕਰਨ ਵਾਲੇ ਉਹ ਪਹਿਲੇ ਪੰਜਾਬੀ ਬਣੇ ਨੇ ਤੇ ਭਾਰਤ ਦੇ ਵੀ ਕਾਫੀ ਵੱਡੇ ਵੱਡੇ ਦਿੱਗਜਾਂ ਦੇ ਨਾਲ ਹੁਣ ਉਹ ਕੰਧੇ ਨਾਲ ਕੰਧਾ ਮਿਲਾ ਕੇ Levi's company ਦੀਆਂ ਕੋਲੈਬੋਰੇਸ਼ਨ ਕਰਿਆ ਕਰਨਗੇ। diljit dosnajh ਇੱਕ ਅਲੱਗ ਹੀ ਨਾਮ ਬਣ ਚੁੱਕਿਆ ਹੈ ਪੰਜਾਬੀ ਇੰਡਸਟਰੀ ਦਾ, ਜਿਸ ਨੂੰ ਹੁਣ ਪੰਜਾਬੀ ਇੰਡਸਟਰੀ ਨੂੰ diljit dosnajh ਹੋਰਾਂ ਦੇ ਨਾਂ ਕਰਕੇ ਕਾਫੀ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਜਾਣਿਆ ਜਾਂਦਾ ਹੈ। diljit dosnajh ਦੀ ਜਿਹੜੀਆਂ ਇਹ ਕੋਲੈਬੋਰੇਸ਼ਨਾਂ ਨੇ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਜਿਹੜਾ ਮਿਆਰ ਅੱਜ ਇੰਨਾ ਉੱਚਾ ਹੋ ਚੁੱਕਿਆ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਤੇ ਕਿਹੜੇ-ਕਿਹੜੇ ਵੱਡੇ ਵੱਡੇ ਸਿੰਗਰਾਂ ਦੇ ਗਾਣੇ ਸੁਣਨਾ ਤੁਸੀਂ ਪਸੰਦ ਕਰਦੇ ਹੋ, ਇਹ ਵੀ ਸਾਨੂੰ ਜ਼ਰੂਰ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਜਾਣਨ ਦੇ ਵਾਸਤੇ ਵੇਖਦੇ ਰਹੋ punjabi daak ਪੰਜ। ਧੰਨਵਾਦ।